ਹਰ ਪਰਿਵਾਰ ਵਿੱਚ ਇੱਕ ਇਸ ਤਰ੍ਹਾਂ ਦਾ ਮੈਂਬਰ ਜ਼ਰੂਰ ਹੁੰਦਾ ਹੈ ਜੋ ਉਸ ਪਰਿਵਾਰ ਨੂੰ ਗਰੀਬੀ ਵਿੱਚੋਂ ਕੱਢ ਕੇ ਹਾਈ ਕਲਾਸ ਫੈਮਿਲੀ ਵਿੱਚ ਬਦਲ ਸਕਦਾ ਹੈ। ਤੁਹਾਡੀ ਫੈਮਿਲੀ ਵਿੱਚ ਤੁਸੀਂ ਉਹ ਮੈਂਬਰ ਹੋ ਸਕਦੇ ਹੋ। ਨਫ਼ਰਤ ਕਰਨਾ ਉਹਨਾਂ ਮੂਰਖ ਲੋਕਾਂ ਦਾ ਕੰਮ ਹੈ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹ ਹਮੇਸ਼ਾ ਜ਼ਿੰਦਾ ਰਹਿਣਗੇ। ਜ਼ਿੰਦਗੀ ਦੋ ਪਹੀਆ ਸਾਈਕਲ ਦੀ ਤਰ੍ਹਾਂ ਹੈ। ਬੈਲੈਂਸ ਉਦੋਂ ਤੱਕ ਹੀ ਰਹੇਗਾ ਜਦੋਂ ਤੱਕ ਤੁਸੀਂ ਚੱਲਦੇ ਰਹੋਗੇ। ਤੁਸੀਂ ਜਿੰਨਾ ਘੱਟ ਬੋਲੋਗੇ, ਉਨੇ ਜ਼ਿਆਦਾ ਪ੍ਰਭਾਵਸ਼ਾਲੀ ਹੀ ਤੁਹਾਡੇ ਸ਼ਬਦ ਹੁੰਦੇ ਜਾਣਗੇ। ਕਿਸੇ ਦੀ ਦਇਆ ਅਤੇ ਅਹਿਸਾਨ ਦੇ ਸਹਾਰੇ ਤੁਸੀਂ ਜ਼ਿੰਦਗੀ ਜ਼ਿਆਦਾ ਦਿਨ ਨਹੀਂ ਜੀ ਸਕਦੇ। ਇਸ ਲਈ ਇਹਨਾਂ ਦੀ ਉਮੀਦ ਕੀਤੇ ਬਿਨਾਂ ਆਪਣੀ ਜ਼ਿੰਦਗੀ ਜਿਉਣਾ ਜਾਰੀ ਰੱਖੋ। ਹਰ ਵਾਰ ਬਹਿਸ ਕਰਨਾ ਹੀ ਇੱਕਮਾਤਰ ਆਪਸ਼ਨ ਨਹੀਂ ਹੁੰਦਾ। ਤੁਸੀਂ ਚਾਹੋ ਤਾਂ ਇਹ ਵੀ ਬੋਲ ਸਕਦੇ ਹੋ ਕਿ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ। ਉਮੀਦ ਅਤੇ ਭਰੋਸੇ ਵਿੱਚ ਸਭ ਤੋਂ ਵੱਡਾ ਫਰਕ ਇਹੀ ਹੈ ਕਿ ਉਮੀਦ ਟੁੱਟਣ ਤੇ ਤੁਸੀਂ ਉੱਭਰ ਸਕਦੇ ਹੋ, ਲੇਕਿਨ ਭਰੋਸਾ ਟੁੱਟਣ ਤੇ ਨਹੀਂ। ਅਗਰ ਤੁਹਾਡਾ ਬਚਪਨ ਯਾਦਗਾਰ ਨਹੀਂ ਰਿਹਾ ਹੈ ਤਾਂ ਆਪਣੇ ਤੋਂ ਛੋਟਿਆਂ ਦਾ ਬਚਪਨ ਯਾਦਗਾਰ ਜ਼ਰੂਰ ਬਣਾਓ, ਕਿਉਂਕਿ ਜਿਸ ਤਰ੍ਹਾਂ ਤੁਹਾਡੇ ਕੋਲ ਇੱਕ ਹੀ ਬਚਪਨ ਸੀ, ਉਸ ਤਰ੍ਹਾਂ ਉਹਨਾਂ ਕੋਲ ਵੀ ਇੱਕ ਹੀ ਬਚਪਨ ਹੈ। ਕਦੇ-ਕਦੇ ਸਭ ਕੁਝ ਹਾਸਲ ਕਰਨ ਲਈ ਸਭ ਕੁਝ ਖੋਣਾ ਪੈਂਦਾ ਹੈ। ਅਗਰ ਤੁਸੀਂ ਕਿਸੇ ਸਮੱਸਿਆ ਨਾਲ ਜੂਝ ਰਹੇ ਹੋ ਤਾਂ ਤੁਹਾਡੀ ਸੋਚ ਸਮੱਸਿਆ ਦੀ ਬਜਾਏ ਉਸ ਦੇ ਹੱਲ ਉੱਪਰ ਕੇਂਦਰਿਤ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਪਹਿਲੀ ਵਾਰ ਵਿੱਚ ਸਫਲ ਨਹੀਂ ਹੋ ਰਹੇ ਹੋ ਤਾਂ ਤੁਹਾਡੇ ਅਤੇ ਮਹਾਨ ਲੋਕਾਂ ਵਿੱਚ ਇੱਕ ਬਹੁਤ ਵੱਡੀ ਸਮਾਨਤਾ ਹੈ, ਕਿਉਂਕਿ ਉਹ ਲੋਕ ਵੀ ਪਹਿਲੀ ਵਾਰ ਵਿੱਚ ਸਫਲ ਨਹੀਂ ਹੋਏ ਸਨ। ਅਗਰ ਤੁਸੀਂ ਬਿਨਾਂ ਬੁੱਢੇ ਹੋਏ ਭਵਿੱਖ ਵਿੱਚ ਜਿਉਣਾ ਚਾਹੁੰਦੇ ਹੋ ਤਾਂ ਆਪਣੇ ਤੋਂ ਵੱਡਿਆਂ ਨਾਲ ਸਮਾਂ ਜ਼ਰੂਰ ਬਿਤਾਓ, ਕਿਉਂਕਿ ਤਜਰਬੇ ਉਮਰ ਦੇ ਹਿਸਾਬ ਨਾਲ ਹੀ ਆਉਂਦੇ ਹਨ। ਤੁਹਾਡੀ ਖੁਸ਼ੀ ਦੇ ਮਾਲਕ ਕੇਵਲ ਤੁਸੀਂ ਖੁਦ ਹੋ। ਇਨਸਾਨ ਖੁਦ ਦੀਆਂ ਗਲਤੀਆਂ ਉੱਪਰ ਤਾਂ ਖੁਦ ਦਾ ਵਕੀਲ ਬਣ ਜਾਂਦਾ ਹੈ, ਲੇਕਿਨ ਦੂਸਰਿਆਂ ਦੀਆਂ ਗਲਤੀਆਂ ਉੱਪਰ ਜੱਜ ਬਣ ਜਾਂਦਾ ਹੈ। ਕਦੇ ਵੀ ਕਿਸੇ ਮੂਰਖ ਵਿਅਕਤੀ ਵਿੱਚ ਕਮੀ ਨਾ ਕੱਢੋ, ਕਿਉਂਕਿ ਇਸ ਤਰ੍ਹਾਂ ਕਰਨ ਤੇ ਉਹ ਤੁਹਾਡੇ ਨਾਲ ਨਫ਼ਰਤ ਕਰੇਗਾ, ਲੇਕਿਨ ਕਿਸੇ ਸਮਝਦਾਰ ਵਿਅਕਤੀ ਵਿੱਚ ਕਮੀ ਕੱਢਣ ਤੇ ਉਹ ਤੁਹਾਡੇ ਨਾਲ ਨਫ਼ਰਤ ਕਰਨ ਦੀ ਬਜਾਏ ਤੁਹਾਡਾ ਸ਼ੁਕਰੀਆ ਕਰੇਗਾ।
ਬਹੁਤ ਵਾਰ ਇਸ ਤਰ੍ਹਾਂ ਹੁੰਦਾ ਹੈ ਜਦੋਂ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਹਾਰ ਰਹੇ ਹੋ, ਪਰ ਅਸਲ ਵਿੱਚ ਤੁਹਾਨੂੰ ਉਦੋਂ ਇਹ ਨਹੀਂ ਪਤਾ ਹੁੰਦਾ ਕਿ ਤੁਸੀਂ ਉਸ ਸਮੇਂ ਸਫਲਤਾ ਦੇ ਬੇਹੱਦ ਕਰੀਬ ਹੁੰਦੇ ਹੋ। ਕਿਸੇ ਇਨਸਾਨ ਦੇ ਵਾਸਤਵਿਕ ਰੂਪ ਨੂੰ ਅਗਰ ਜਾਣਨਾ ਹੈ ਤਾਂ ਉਸ ਨੂੰ ਕੇਵਲ ਇੰਨਾ ਕਹਿ ਦੇਣਾ ਕਿ ਮੈਂ ਇਸ ਸਮੇਂ ਸਮੱਸਿਆ ਵਿੱਚ ਹਾਂ। ਇਸ ਮਤਲਬ ਦੀ ਦੁਨੀਆ ਵਿੱਚ ਚਾਰ ਲੋਕ ਤੁਹਾਡੇ ਨਾਲ ਉਦੋਂ ਹੀ ਅੰਤ ਤੱਕ ਜਾਣਗੇ ਜਦੋਂ ਤੁਸੀਂ ਮਰ ਚੁੱਕੇ ਹੋਵੋਗੇ। ਪੂਰੀ ਜ਼ਿੰਦਗੀ ਇਹ ਸੋਚ ਕੇ ਹੀ ਕੱਢ ਦਿੱਤੀ ਕਿ ਮੈਂ ਇਹ ਕੰਮ ਕਰ ਲਿਆ ਤਾਂ ਚਾਰ ਲੋਕ ਕੀ ਕਹਿਣਗੇ, ਇਹ ਕੰਮ ਨਹੀਂ ਕੀਤਾ ਤਾਂ ਚਾਰ ਲੋਕ ਕੀ ਕਹਿਣਗੇ, ਅਤੇ ਜਦੋਂ ਮੌਤ ਹੋਈ ਤਾਂ ਸਮਝ ਵਿੱਚ ਆਇਆ ਕਿ ਚਾਰ ਲੋਕ ਤਾਂ ਕੇਵਲ ਰਾਮ ਨਾਮ ਸੱਤ ਹੀ ਬੋਲ ਸਕਦੇ ਹਨ। ਤੁਹਾਡੇ ਝੁਕਣ ਨਾਲ ਕੋਈ ਰਿਸ਼ਤਾ ਬਚ ਜਾਵੇ ਤਾਂ ਝੁਕ ਜਾਓ, ਪਰ ਫਿਰ ਵੀ ਹਰ ਵਾਰ ਤੁਹਾਨੂੰ ਹੀ ਬਿਨਾਂ ਗਲਤੀ ਦੇ ਝੁਕਣਾ ਪਵੇ ਤਾਂ ਬਈ ਰੁਕ ਜਾਓ। ਇੱਕ ਸਮਾਂ ਸੀ ਜਦੋਂ ਬਚਪਨ ਵਿੱਚ ਸੰਡੇ ਨੂੰ ਬਹੁਤ ਸਕੂਨ ਮਿਲਦਾ ਸੀ ਅਤੇ ਹੁਣ ਹੈ ਕਿ ਇਸ ਦੇ ਵਿੱਚ ਵੀ ਮਿਲਾਵਟ ਹੋ ਗਈ ਹੈ। ਜੀਵਨ ਦੀ ਸਭ ਤੋਂ ਜ਼ਰੂਰੀ ਸਿੱਖ ਕਦੇ ਵੀ ਕਿਤਾਬਾਂ ਵਿੱਚ ਨਹੀਂ ਮਿਲਦੀ। ਪਰੇਸ਼ਾਨੀ ਵਿੱਚ ਕਿਸੇ ਨੂੰ ਸਲਾਹ ਦੀ ਨਹੀਂ, ਸਾਥ ਦੀ ਜ਼ਰੂਰਤ ਹੁੰਦੀ ਹੈ। ਅਗਰ ਤੁਸੀਂ ਉਹਨਾਂ ਦਾ ਸਾਥ ਨਹੀਂ ਦੇ ਸਕਦੇ ਤਾਂ ਬਿਨਾਂ ਮੰਗੀ ਸਲਾਹ ਵੀ ਨਾ ਦੇਵੋ। ਤੁਹਾਨੂੰ ਬਚਪਨ ਵਿੱਚ ਹਰ ਕੋਈ ਪਿਆਰ ਕਰੇਗਾ, ਤੁਹਾਡੇ ਮਰਨ ਤੋਂ ਬਾਅਦ ਵੀ ਤੁਹਾਨੂੰ ਹਰ ਕੋਈ ਪਿਆਰ ਕਰੇਗਾ। ਰਹੀ ਗੱਲ ਵਿਚਕਾਰ ਦੀ, ਤਾਂ ਉਸ ਵਿੱਚ ਤੁਹਾਨੂੰ ਖੁਦ ਖੁਸ਼ ਰਹਿਣਾ ਸਿੱਖਣਾ ਪਵੇਗਾ। ਤੁਸੀਂ ਚਾਹੋ ਤਾਂ ਦਿਆਲੂ ਬਣ ਸਕਦੇ ਹੋ, ਕਿਉਂਕਿ ਦਿਆਲੂ ਹੋਣ ਦਾ ਪਛਤਾਵਾ ਤੁਹਾਨੂੰ ਕਦੇ ਨਹੀਂ ਹੋਵੇਗਾ। ਸੁਪਨੇ ਸੱਚ ਕਰਨ ਦਾ ਪਹਿਲਾ ਕਦਮ ਹੈ ਸੁਪਨੇ ਦੇਖਣਾ। ਅਗਰ ਲੋਕ ਤੁਹਾਡੇ ਲਕਸ਼ ਉੱਪਰ ਹੱਸ ਨਹੀਂ ਰਹੇ ਹਨ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਡਾ ਲਕਸ਼ ਬਹੁਤ ਛੋਟਾ ਹੈ। ਤਕਲੀਫ ਉਹਨਾਂ ਲੋਕਾਂ ਤੋਂ ਨਹੀਂ ਹੁੰਦੀ ਜਿਹੜੇ ਸਾਥ ਨਹੀਂ ਦਿੰਦੇ, ਤਕਲੀਫ ਤਾਂ ਉਹਨਾਂ ਲੋਕਾਂ ਤੋਂ ਹੁੰਦੀ ਹੈ ਜਿਹੜੇ ਸਾਥ ਦੇਣ ਦਾ ਦਿਖਾਵਾ ਕਰਦੇ ਹਨ।